ਆਹ ਹਾਲ ਆ ਆਪਣੇ ਨਹਿਰੀ ਸੂਏ ਦਾ, ਸੰਗਤ ਪਿੰਡ ਦੇ ਦਾ। ਆਹਾ ਪਾਣੀ ਆਪਾਂ ਪਿਆਉਣੇ ਆ ਸੰਗਤ ਦਿਆਂ ਨੂੰ, ਗਹਿਰੀ ਦਿਆਂ ਨੂੰ, ਸਾਰੇ ਪਿੰਡਾਂ ਨੂੰ, ਜਿਹ 'ਚ ਮੁਰਗੇ ਵੜ ਵੜ ਕੇ ਸਿੱਟੇ ਪਏ ਆ ਦੇਖੋ।
ਇੱਕ ਦਿਨ ਨਹੀਂ, ਅਗਲੇ ਮੰਗਲਵਾਰ ਦੀ ਵਾਰੀ ਸੀ, ਉੱਤੇ ਵੀ ਮੋਢੇ ਤੇ ਬਹਿ ਕੇ ਕੱਢੇ।
ਡੇਲੀ ਆ ਰਹੇ ਨੇ ਇਹ ਮੁਰਗੇ, ਕੋਈ ਫਾਰਮ ਵਾਲਾ ਵੱਢ ਵੱਢ ਸਿੱਟੀ ਜਾਂਦਾ ਇਹਦੇ ਵਿੱਚ। ਆਹ ਹਾਲ ਆ ਆਪਣੇ ਨਹਿਰੀ ਸੂਏ ਦਾ, ਸੰਗਤ ਪਿੰਡ ਦੇ ਦਾ। ਆਹਾ ਪਾਣੀ ਆਪਾਂ ਪਿਆਉਣੇ ਆ ਸੰਗਤ ਦਿਆਂ ਨੂੰ, ਗਹਿਰੀ ਦਿਆਂ ਨੂੰ, ਸਾਰੇ ਪਿੰਡਾਂ ਨੂੰ, ਜਿਹ 'ਚ ਮੁਰਗੇ ਵੜ ਵੜ ਕੇ ਸਿੱਟੇ ਪਏ ਆ ਦੇਖੋ।
ਇੱਕ ਦਿਨ ਨਹੀਂ, ਅਗਲੇ ਮੰਗਲਵਾਰ ਦੀ ਵਾਰੀ ਸੀ, ਉੱਤੇ ਵੀ ਮੋਢੇ ਤੇ ਬਹਿ ਕੇ ਕੱਢੇ।
ਡੇਲੀ ਆ ਰਹੇ ਨੇ ਇਹ ਮੁਰਗੇ, ਕੋਈ ਫਾਰਮ ਵਾਲਾ ਵੱਢ ਵੱਢ ਸਿੱਟੀ ਜਾਂਦਾ ਇਹਦੇ ਵਿੱਚ।